ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਆਪ ਸਭ ਨੂੰ ਪਤਾ ਹੀ ਹੈ ਕਿ ਆਪਾਂ ਐਤਵਾਰ ਨੂੰ ਜਾਂਦੇ ਹਾਂ ਗੁਰੂ ਘਰਾਂ ਦੇ ਦਰਸ਼ਨਾਂ ਲਈ, ਤੇ ਇਸ ਵਾਰੀ ਆਪਾਂ ਜਾ ਰਹੇ ਹਾਂ ਵੀਰੇ ਰੋਪੜ। ਰੋਪੜ ਆਪਾਂ ਨੇ ਸਭ ਤੋਂ ਪਹਿਲਾਂ ਜਿਹੜਾ ਸਥਾਨ ਦੇ ਦਰਸ਼ਨ ਕਰਨੇ ਆ, ਉਹ ਸਥਾਨ ਹੈ ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਦੀ ਹੱਦਬੰਦੀ ਸਤਲੁਜ ਦਰਿਆ ਤੇ। ਉੱਥੇ ਨਿਸ਼ਾਨ ਸਾਹਿਬ ਲੱਗਿਆ ਹੋਇਆ, ਉੱਥੇ ਦਰਸ਼ਨ ਕਰਕੇ ਆਵਾਂਗੇ। ਉਸ ਤੋਂ ਉਪਰੰਤ ਆਪਾਂ ਜਾਵਾਂਗੇ ਗੁਰਦੁਆਰਾ ਟਿੱਬੀ ਸਾਹਿਬ। ਟਿੱਬੀ ਸਾਹਿਬ ਦੇ ਦਰਸ਼ਨ ਕਰਨ ਤੋਂ ਬਾਅਦ ਉਸ ਤੋਂ ਉਪਰੰਤ ਆਵਾਂਗੇ ਗੁਰਦੁਆਰਾ ਭੱਠਾ ਸਾਹਿਬ। ਭੱਠਾ ਸਾਹਿਬ ਤੋਂ ਬਾਅਦ ਗੁਰਦੁਆਰਾ ਸੋਲਖੀਆਂ ਸਾਹਿਬ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ ਦਰਸ਼ਨ ਕਰਕੇ ਤੇ ਉਸ ਤੋਂ ਉਪਰੰਤ ਆਪਾਂ ਮਾਰਾਂਗੇ ਪਿੰਡ ਨੂੰ ਚਾਲਾ। ਜੇ ਕੋਈ ਵੀ ਵੀਰ ਆਪਣੇ ਨਾਲ ਜਾਣਾ ਚਾਹੁੰਦਾ ਹੋਵੇ ਤਾਂ ਜਾ ਸਕਦਾ ਹੈ। ਤਾਂ ਹੱਥ ਜੋੜ ਕੇ ਸਭ ਨੂੰ ਬੇਨਤੀ ਹੈ ਕਿ ਵੀਰੋ ਵੱਧ ਤੋਂ ਵੱਧ ਹੈ ਨਾ ਨਾਲ ਜੁੜੋ ਮਹਾਰਾਜ ਦੇ ਦਰਸ਼ਨਾਂ ਲਈ, ਤੇ ਨਾਲ ਦੀ ਨਾਲ ਸਾਈਕਲਿੰਗ ਵੀ ਹੋਊਗੀ ਤੇ ਵਰਕਆਊਟ ਵੀ ਹੈ, ਤੇ ਨਾਲ ਦੀ ਨਾਲ ਮਹਾਰਾਜ ਦੇ ਦਰਸ਼ਨ। ਇੱਕ ਕੰਮ ਨਾਲ ਦੋ, ਇੱਕ ਤੀਰ ਨਾਲ ਦੋ ਨਿਸ਼ਾਨੇ ਵਾਲਾ ਕੰਮ ਹੈ, ਠੀਕ ਹੈ।